ਕਮੇਟੀ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ ਹੈ?
ਅ, ਦਿੱਲੀ ਕਮੇਟੀ ਵੱਲੋਂ ਜੋ ਇਹ ਪੰਦਰਵਾੜਾ ਸ਼ੁਰੂ ਹੋਇਆ ਅੱਜ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦਾ ਸ਼ਹਾਦਤ ਦਾ ਦਿਹਾੜਾ ਬਾਈ ਤੋਂ ਅਠਾਈ ਦਸੰਬਰ ਤੱਕ ਦੀਵਾਨ ਚੱਲਣੇ ਨੇ। ਉਹਦੇ ਵਿੱਚ ਜਿੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਔਰ ਚਮਕੌਰ ਸਾਹਿਬ ਦੀ ਧਰਤੀ ਤੇ ਇਹ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾਏ ਜਾਂਦੇ ਨੇ, ਉੱਥੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਡੀ ਧਰਮ ਪ੍ਰਚਾਰ ਕਮੇਟੀ ਵੱਲੋਂ ਵੀ ਇਹ ਬਹੁਤ ਵੱਡੇ ਲੈਵਲ ਤੇ ਇੱਕ ਪ੍ਰੋਗਰਾਮ ਉਲੀਕੇ ਗਏ ਨੇ, ਜਿਹਦੇ ਵਿੱਚ ਸਾਡੇ ਲਗਭਗ ਸਤਾਈ ਪ੍ਰਚਾਰਕਾਂ ਦੀ, ਹੈੱਡ ਗ੍ਰੰਥੀ ਸਾਹਿਬਾਨਾਂ ਦੀ ਸੇਵਾ ਲਗਾਈ ਗਈ ਹੈ। ਦਿੱਲੀ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਦਿੱਲੀ ਤੋਂ ਬਾਹਰ ਵੀ ਜਾ ਕੇ ਸੰਗਤ ਨੂੰ ਇਸ ਵਿਸ਼ਾਲ ਇਤਿਹਾਸ ਤੋਂ ਜਾਣੂ ਕਰਾਉਣਾ। ਇਹ ਐਸਾ ਇਤਿਹਾਸ ਹੈ ਜੋ ਦੁਨੀਆ ਦੀ ਕਿਸੇ ਕੌਮ ਦੇ ਕੋਲ ਨਹੀਂ, ਕੇਵਲ ਔਰ ਕੇਵਲ ਸਿੱਖ ਕੌਮ ਦੇ ਪਾਸ ਹੀ ਐਸਾ ਇਤਿਹਾਸ ਹੈ, ਜਿਨ੍ਹਾਂ ਨੇ ਧਰਮ ਨਹੀਂ ਛੱਡਿਆ। ਦੀਨ ਕਬੂਲਣ ਵਾਸਤੇ ਉਹਨਾਂ ਨੂੰ ਕਿਹਾ ਗਿਆ, ਉਹਨਾਂ ਨੇ ਆਪਣੇ ਸ਼ਹਾਦਤਾਂ ਦੇ ਦਿੱਤੀਆਂ ਮਗਰ ਦੀਨ ਕਬੂਲ ਨਹੀਂ ਕੀਤੀ। ਇਹੋ ਜਿਹਾ ਇਤਿਹਾਸ ਹੋਰ ਕਿਸੇ ਕੌਮ ਦੇ ਪਾਸ ਨਹੀਂ ਵੀ ਤੇ ਵਿਸ਼ਾਲ ਇਤਿਹਾਸ, ਤੇ ਇਸ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ, ਆਪਣੇ ਬੱਚਿਆਂ ਦੇ ਦਿਲਾਂ ਦੇ ਵਿੱਚ ਇਤਿਹਾਸ ਨੂੰ ਵਸਾਉਣ ਵਾਸਤੇ ਦਿੱਲੀ ਕਮੇਟੀ ਦੇ ਪ੍ਰਚਾਰਕਾਂ ਨੇ ਕਮਰ ਕੱਸਾ ਕੀਤਾ। ਸਾਰਿਆਂ ਪ੍ਰਚਾਰਕਾਂ ਨੇ ਆਪ ਮੰਗ ਕੇ ਸੇਵਾਵਾਂ ਲਈਆਂ ਨੇ। ਇੱਕੀ ਤੋਂ ਸਤਾਈ ਦਸੰਬਰ ਤੱਕ ਇਹ ਵੱਖ-ਵੱਖ ਇਲਾਕਿਆਂ ਦੇ ਵਿੱਚ ਪ੍ਰੋਗਰਾਮ ਹੋਣੇ ਨੇ। ਮੈਂ ਦਿੱਲੀ ਦੀਆਂ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਹ ਇਤਿਹਾਸ ਆਪਣੇ ਬੱਚਿਆਂ ਨੂੰ ਜਾਣੂ ਕਰਾਉਣਾ ਤੁਹਾਡੇ ਵਾਸਤੇ ਬੜਾ ਲਾਜ਼ਮੀ ਹੈ। ਇਸ ਇਤਿਹਾਸ ਨੂੰ ਸਰਵਣ ਕਰਨ ਵਾਸਤੇ ਜਿੱਥੇ ਹਰ ਸਾਲ ਇਹ ਆਉਂਦਾ ਸੀਗਾ ਕਿ ਬੱਚਿਆਂ ਦੇ ਐਗਜ਼ਾਮ ਨੇ, ਉਹਨਾਂ ਐਗਜ਼ਾਮਾਂ ਨੂੰ ਵੀ ਅਸੀਂ ਪੋਸਟਪੋਨ ਔਰ ਪ੍ਰੀਪੋਨ ਕਰਾਇਆ। ਉਹਨਾਂ ਸੱਤ ਦਿਨਾਂ ਦੇ ਵਿੱਚ ਕੋਈ ਐਗਜ਼ਾਮ, ਕੋਈ ਟੈਸਟ, ਕੋਈ ਨਹੀਂ, ਪੇਪਰ ਨਹੀਂ ਹੋਏਗਾ। ਹੁਣ ਮਾਤਾ ਪਿਤਾ ਦੀ ਡਿਊਟੀ ਬਣਦੀ ਹੈ ਕਿ ਆਪਣੇ ਬੱਚਿਆਂ ਨੂੰ ਨਾਲ ਲਿਜਾ ਕੇ ਇਸ ਪਵਿੱਤਰ ਇਤਿਹਾਸ ਤੋਂ ਜਾਣੂ ਕਰਾਉਣਾ। ਜਿਹੜੇ ਸੰਤਾਨ ਹੁੰਦੀ ਹੈ, ਉਹ ਆਪਣੇ ਮਾਤਾ ਪਿਤਾ ਦੇ ਸਥਾਨਾਂ ਤੇ ਜਾ ਕੇ ਨਤਮਸਤਕ ਹੁੰਦੀ ਹੈ। ਕ੍ਰਿਸਚਨ ਨੇ, ਉਹ ਆਪਣੇ ਮਾਤਾ ਪਿਤਾ ਦੇ ਕਬਰ ਤੇ ਜਾ ਕੇ ਫੁੱਲ ਚੜਾਉਂਦੇ ਨੇ ਉਹਨਾਂ ਦੇ ਚੜ੍ਹਾਈ ਵਾਲੇ ਦਿਨ। ਕਈ ਇਸਲਾਮ ਦੇ ਵਿੱਚ ਵੀ ਉਹ ਕਬਰਾਂ ਤੇ ਜਾ ਕੇ ਦੀਵਾ ਜਗਾਉਂਦੇ ਨੇ, ਮਗਰ ਉਹ ਦੀਵਾ ਕੇਵਲ ਇਸ ਗੱਲ ਦਾ ਪ੍ਰਤੀਕ ਹੁੰਦਾ ਹੈ ਕਿ ਇਸ ਕਬਰ ਵਾਲੇ ਦੇ ਸੰਤਾਨ, ਉਹਨਾਂ ਦੇ ਬੱਚੇ ਜਿਉਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਚਾਰੋਂ ਸਾਹਿਬਜ਼ਾਦੇ ਸ਼ਹੀਦ ਕਰਾ ਲਏ ਕੇਵਲ ਆਪਣੇ ਪੰਜਵੇਂ ਪੁੱਤਰ ਖਾਲਸੇ ਵਾਸਤੇ। ਹੁਣ ਪੰਜਵੇਂ ਪੁੱਤਰ ਖਾਲਸੇ ਦਾ ਇਹ ਫਰਜ਼ ਬਣਦਾ ਹੈ, ਪੰਜਵੇਂ ਪੁੱਤਰ ਖਾਲਸੇ ਦਾ ਇਹ ਫਰਜ਼ ਬਣਦਾ ਹੈ ਕਿ ਜਿਉਂਦੇ ਹੋ ਤੇ ਇਸ ਗੱਲ ਦਾ ਜਾਗਦਾ ਜਿਉਂਦਾ ਸਬੂਤ ਦਿਓ। ਸਾਡਾ ਤੇ ਫਰਜ਼ ਬਣਦਾ ਕਿ ਆਪਾਂ ਉਹਨਾਂ ਸ਼ਹਾਦਤ ਦੇ ਸਥਾਨਾਂ ਤੇ ਜਾ ਕੇ ਉੱਦਣ ਨਤਮਸਤਕ ਹੋਈਏ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਦੱਸੀਏ ਕਿ ਤੁਹਾਡਾ ਖਾਲਸਾ ਪੁੱਤਰ ਹਜੇ ਜਿਉਂਦਾ।
ਜਿਹੜੇ ਫਤਿਹਗੜ੍ਹ ਸਾਹਿਬ, ਸਰਹੰਦ ਜਾਂ ਚਮਕੌਰ ਸਾਹਿਬ ਨਹੀਂ ਜਾ ਸਕਦੇ, ਤੇ ਦਿੱਲੀ ਦੇ ਵਿੱਚ ਵੀ ਦੋ ਸਥਾਨ ਨੇ, ਉੱਥੇ ਵੀ ਸਮਾਗਮ ਵੱਡੇ ਪੱਧਰ 'ਤੇ ਕਰਾਏ ਜਾਂਦੇ ਨੇ। ਆਓ ਆਪਾਂ ਸਾਰੇ ਹੀ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋਈਏ, ਤਾਂ ਕਿ ਦੁਨੀਆ ਨੂੰ ਦੱਸੀਏ ਕਿ ਸਾਹਿਬਜ਼ਾਦਿਆਂ ਨੇ ਜਿੰਨੀਆਂ ਛੋਟੀ ਉਮਰਾਂ ਦੇ ਵਿੱਚ ਸ਼ਹਾਦਤਾਂ ਦਿੱਤੀਆਂ ਜਿਸ ਕੌਮ ਵਾਸਤੇ, ਉਹ ਕੌਮ ਹਜੇ ਜਿਉਂਦੀ ਜਾਗਦੀ ਹੈ। ਆਪਣਾ ਫਰਜ਼ ਸਮਝੀਏ, ਫਰਜ਼ ਸਮਝ ਕੇ ਆਪਾਂ ਉਹਨਾਂ ਪਾਵਨ ਸਥਾਨਾਂ 'ਤੇ, ਗੁਰਦੁਆਰਾ ਮਾਤਾ ਸੁੰਦਰੀ ਵਿਖੇ, ਗੁਰਦੁਆਰਾ ਦਮਦਮਾ ਸਾਹਿਬ ਵਿਖੇ ਸਮਾਗਮ ਕਰਾਏ ਜਾਣਗੇ, ਉੱਥੇ ਜ਼ਰੂਰ ਉੱਦਣ ਹਾਜ਼ਰੀ ਭਰੀਏ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਕਿਹਾ ਸੀ ਕਿ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਕਿਨ ਪੁੱਤਰਨ ਕੇ? ਸਾਡੇ ਵਾਸਤੇ, ਤੁਹਾਡੇ ਵਾਸਤੇ, ਜਿਹੜੇ ਆਪਣੇ ਸਿਰਾਂ 'ਤੇ ਪੱਗਾਂ ਸਜਾਉਂਦੇ ਨੇ, ਚੁੰਨੀਆਂ ਸਜਾਉਂਦੇ ਆ, ਸਰਦਾਰੀਆਂ ਮਾਣਦੇ ਆ, ਉਹਨਾਂ ਨੇ ਇਹਨਾਂ ਦਿਨਾਂ ਦੇ ਵਿੱਚ ਆਪਣਾ ਸਾਰਾ ਪਰਿਵਾਰ ਸ਼ਹੀਦ ਕਰਾ ਲਿਆ। ਲੋਕਾਂ ਦੇ ਧੀਆਂ ਪੁੱਤਰ ਮਾਪੇ ਮਰ ਕੇ ਵਿਛੜਦੇ ਨੇ, ਗੁਰੂ ਸਾਹਿਬਾਂ ਦਾ ਪਰਿਵਾਰ ਅੱਜ ਦੀ ਰਾਤ ਜਿਉਂਦਿਆਂ ਵਿਛੜ ਗਿਆ ਸੀ। ਇਸ ਪੰਥਕ ਦਰਦ ਨੂੰ ਲੈ ਕੇ ਸਾਰਿਆਂ ਦਾ ਫਰਜ਼ ਬਣਦਾ ਕਿ ਆਪਾਂ ਇਹਨਾਂ ਦਿਹਾੜਿਆਂ 'ਤੇ ਜ਼ਰੂਰ ਇਹਨਾਂ ਸਥਾਨਾਂ 'ਤੇ ਨਤਮਸਤਕ ਹੋਈਏ। ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਜੇ ਆਪਾਂ ਉਹਨਾਂ ਬਾਬਿਆਂ ਦੀਆਂ ਕਹਾਣੀਆਂ ਆਪਣੇ ਬੱਚਿਆਂ ਨੂੰ ਸੁਣਾਵਾਂਗੇ ਤਾਂ ਆਪਾਂ ਪੁੱਤਾਂ ਤੋਂ ਸੁਪੁੱਤਰ ਹੋਣ ਦੇ ਲਾਇਕ ਹੋ ਬਣਾਂਗੇ, ਨਹੀਂ ਤਾਂ ਫਿਰ ਆਪਾਂ ਕਪੁੱਤਰ ਹੀ ਹੋਏ, ਉਹ ਦਾਗ ਕਿਤੇ ਸਾਡੇ 'ਤੇ ਨਾ ਲੱਗ ਜਾਵੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੱਥੇ ਬਹੁਤ ਵੱਡੇ ਪੱਧਰ 'ਤੇ ਲਗਭਗ ਪੰਜਾਹ ਤੋਂ ਵੱਧ ਗੁਰਦੁਆਰਿਆਂ 'ਚ ਇਹ ਪ੍ਰੋਗਰਾਮ ਕਰਾਏ ਗਏ ਨੇ, ਅਗਲੀ ਵਾਰੀ ਆਪਾਂ ਹੋਰ ਕੋਸ਼ਿਸ਼ ਕਰਾਂਗੇ ਇਸ ਵਿਸ਼ਾਲ ਇਤਿਹਾਸ ਨੂੰ, ਜੋ ਕਿਸੇ ਕੌਮ ਦੇ ਪਾਸ ਨਹੀਂ, ਇਹਨੂੰ ਆਪਾਂ ਹੋਰ ਵੱਧ ਚੜ੍ਹ ਕੇ ਬੜੇ ਤਰੀਕੇ ਨਾਲ ਡਿਜ਼ਾਈਨ ਕਰਾਂਗੇ ਅਗਲੀ ਵਾਰੀ। ਇਸ ਵਾਰੀ ਵੀ ਜੋ ਪ੍ਰੋਗਰਾਮ ਬਹੁਤ ਸੁੰਦਰ ਬਣਾਏ ਗਏ ਨੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹਨਾਂ ਸਮਾਗਮ ਦੇ ਵਿੱਚ ਸਮਾਗਮਾਂ ਦੇ ਵਿੱਚ ਜ਼ਰੂਰ ਹਾਜ਼ਰੀਆਂ ਭਰਨੀਆਂ।
क्या दिल्ली के अलग अलग इलाकों में होंगे ये प्रोग्राम?
ਹਾਂ, ਦਿੱਲੀ 'ਚ ਦਿੱਲੀ 'ਚ ਲਗਭਗ north west, east west, north south ਦੇ ਵਿੱਚ ਜ਼ੋਨ ਬਣਾ ਕੇ ਜਿਹੜੇ ਉੱਥੇ ਗੁਰਦੁਆਰੇ, ਵੱਡੇ ਗੁਰਦੁਆਰੇ ਨੇ, ਗੁਰਦੁਆਰਿਆਂ ਦੇ ਵਿੱਚ ਇਹ ਸਮਾਗਮ ਸ਼ਾਮ ਦੇ ਸਜਣਗੇ। ਅਲੱਗ-ਅਲੱਗ ਸਾਡੇ ਪ੍ਰਚਾਰਕ, ਹੈੱਡ ਗ੍ਰੰਥੀ ਸਾਹਿਬਾਨ ਜਾ ਕੇ ਉੱਥੇ ਕਥਾ ਦੇ ਪ੍ਰੋਗਰਾਮ ਕਰਨਗੇ।